Jazbaati Zindagi stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਮਨਦੀਪ ਕੌਰ ਪਿਛਲੇ ਕਰੀਬ 1 ਘੰਟੇ ਤੋਂ ਪਰੇਸ਼ਾਨ ਸੀ। ਉਸ ਦਾ ਬੰਟੀ ਬਾਹਰ ਕਿਤੇ ਖੇਡਣ ਚਲਾ ਗਿਆ ਸੀ। ਉਸ ਨੂੰ 15 ਮਿੰਟ ਖੇਡਣ ਦੀ ਹੀ ਇਜਾਜ਼ਤ ਦਿੱਤੀ ਗਈ ਸੀ, ਪਰ ਹੁਣ 1 ਘੰਟੇ ਤੋਂ ਵੀ ਉੱਪਰ ਹੋ ਗਿਆ ਸੀ। ਉਹ ਘਰ ਆਉਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਮਨਦੀਪ ਕੌਰ ਨੂੰ ਸ਼ੰਕਾ ਸੀ ਕਿ ਉਹ ਮੁਹੱਲੇ ਦੇ ਆਵਾਰਾ ਬੱਚਿਆਂ ਦੇ ਨਾਲ ਖੇਡਣ ਦੇ ਲਈ ਜ਼ਰੂਰ ਕਿਤੇ ਦੂਰ ਚਲਾ ਗਿਆ ਹੋਵੇਗਾ। ਉਹ ਬੰਟੀ ਨੂੰ ਹੱਦੋਂ ਵੱਧ ਪਿਆਰ ਕਰਦੀ ਸੀ। ਉਸ ਨੂੰ ਉਸ ਦਾ ਆਵਾਰਾ ਬੱਚਿਆਂ ਦੇ ਨਾਲ ਘਰੋਂ ਜਾਣਾ ਭੋਰਾ ਪਸੰਦ ਨਹੀਂ ਸੀ। ਇਸ ਕਰਕੇ ਤਾਂ ਉਹ ਚਿੰਤਾ ਵਿੱਚ ਡੁੱਬੀ ਸੜ ਭੁੱਜ ਰਹੀ ਸੀ। ਕਿੰਨਾ ਹੀ ਸਮਝਾਓ, ਪਰ ਇਹ ਇੰਨਾ ਢੀਠ ਆ, ਮੰਨਦਾ ਹੀ ਨਹੀਂ। ਲੱਖ ਵਾਰ ਕਿਹਾ ਕਿ ਗਲੀ ਦੇ ਆਵਾਰਾ ਬੱਚਿਆਂ ਨਾਲ ਨਾ ਖੇਡਿਆ ਕਰ, ਵਿਗੜ ਜਾਏਗਾ, ਪਰ ਉਸਦੇ ਕੰਨ ਤੇ ਜੂੰ ਨਹੀਂ ਸਰਕਦੀ। ਆਉਣ ਦੇ ਢੀਠ ਨੂੰ, ਇਸ ਵਾਰ ਅਜਿਹੀ ਮੁਰੰਮਤ ਕਰੂੰਗੀ ਕਿ ਤੌਬਾ ਕਰੂਗਾ। 7 ਸਾਲ ਦਾ ਹੋ ਗਿਆ, ਪਰ ਜਰਾ ਅਕਲ ਨਹੀਂ ਆਈ ਕਿ ਕੋਈ ਦੁਰਘਟਨਾ ਹੋ ਸਕਦੀ ਆ, ਕੋਈ ਧੋਖਾ ਹੋ ਸਕਦਾ। ਮਨਦੀਪ ਦਾ ਇਸ ਤਰ੍ਹਾਂ ਭੁੱਜਣਾ ਖਤਮ ਹੋਇਆ ਹੀ ਸੀ ਕਿ ਬੰਟੀ ਦੌੜਦਾ ਹੋਇਆ ਘਰੇ ਆ ਗਿਆ ਤੇ ਮਨਦੀਪ ਕੌਰ ਦੀ ਖੁਸ਼ਾਮਦ ਕਰਦਾ ਹੋਇਆ ਕਹਿਣ ਲੱਗਾ, ਦਾਦੀ ਜੀ, ਕੁਲਫੀ ਵਾਲਾ ਆਇਆ, ਕੁਲਫੀ ਲੈ ਦਿਓ ਪਲੀਜ਼। ਕਿੰਨੇ ਦਿਨ ਹੋ ਗਏ ਕੁਲਫੀ ਨਹੀਂ ਖਾਧੀ, ਅੱਜ ਆਪਾਂ ਦੋਵੇਂ ਕੁਲਫੀ ਖਾਵਾਂਗੇ। ਇੱਧਰ ਆ, ਤੈਨੂੰ ਚੰਗੀ ਤਰ੍ਹਾਂ ਕੁਲਫੀ ਖਵਾਵਾਂ। ਕਹਿੰਦੇ ਹੋਏ ਮਨਦੀਪ ਨੇ ਬੰਟੀ ਤੇ ਆਪਣਾ ਗੁੱਸਾ ਕੱਢਣਾ ਸ਼ੁਰੂ ਕਰ ਦਿੱਤਾ। ਉਸਨੇ ਬੰਟੀ ਦੀ ਗੱਲ੍ਹ ਤੇ ਜ਼ੋਰ ਨਾਲ 3-4 ਥੱਪੜ ਜੜ ਦਿੱਤੇ। ਬੰਟੀ ਉੱਚੀ ਉੱਚੀ ਰੋਣ ਲੱਗ ਗਿਆ। ਉਹ ਰੋਂਦੇ ਰੋਂਦੇ ਬੋਲ ਰਿਹਾ ਸੀ ਕਿ ਗਵਾਂਢਣ ਆਂਟੀ ਸੱਚ ਹੀ ਕਹਿੰਦੀ ਆ, ਤੁਸੀਂ ਮੇਰੇ ਸਕੇ ਦਾਦੀ ਨਹੀਂ, ਤਾਂ ਹੀ ਤਾਂ ਮੈਨੂੰ ਇੰਨੀ ਬੁਰੀ ਤਰ੍ਹਾਂ ਮਾਰਦੇ ਹੋ। ਜੇਕਰ ਤੁਸੀਂ ਮੇਰੇ ਸਕੇ ਦਾਦੀ ਹੁੰਦੇ ਤਾਂ ਮੇਰੇ ਇੱਕ ਚਪੇੜ ਨਾ ਮਾਰਦੇ। ਤਕਦੀਰ ਦੀ ਦਾਦੀ ਉਸ ਨੂੰ ਕਿੰਨਾ ਪਿਆਰ ਕਰਦੀ ਆ, ਉਹ ਉਸ ਦੀ ਸਕੀ ਦਾਦੀ ਆ ਨਾ। ਉਸਨੇ ਕਦੇ ਵੀ ਤਕਦੀਰ ਦੇ ਥੱਪੜ ਨਹੀਂ ਲਾਇਆ। ਹੁਣ ਮੈਂ ਇਸ ਘਰ ਵਿੱਚ ਨਹੀਂ ਰਹਿਣਾ, ਮੈਂ ਵੀ ਆਪਣੇ ਮੰਮੀ ਪਾਪਾ ਕੋਲ ਚਲਾ ਜਾਊਂਗਾ, ਦੂਰ, ਬਹੁਤ ਦੂਰ। ਫਿਰ ਮਾਰ ਲਿਓ ਕਿਸ ਨੂੰ ਮਾਰਨਾ। ਉਹ ਰੀਂ ਰੀਂ ਕਰਦਾ ਉੱਚੀ ਉੱਚੀ ਰੋਣ ਲੱਗਾ। ਬੰਟੀ ਦੀਆਂ ਇਸ ਤਰ੍ਹਾਂ ਦਿਲ ਨੂੰ ਛੂਹਣ ਵਾਲੀਆਂ ਗੱਲਾਂ ਨਾਲ ਮਨਦੀਪ ਕੌਰ ਨੂੰ ਲੱਗਿਆ ਜਿਵੇਂ ਕਿਸੇ ਨੇ ਉਸ ਦੇ ਦਿਲ ਤੇ ਤੀਰ ਚਲਾ ਦਿੱਤਾ ਹੋਵੇ। ਬੈਠੇ ਬੈਠੇ ਉਸ ਦੀਆਂ ਅੱਖਾਂ 'ਚੋਂ ਹੰਝੂ ਨਿਕਲਣ ਲੱਗੇ। ਕੁਝ ਪਲਾਂ ਦੇ ਲਈ ਕਿਤੇ ਗਵਾਚ ਗਈ। ਉਸ ਦੀਆਂ ਅੱਖਾਂ ਦੇ ਸਾਹਮਣੇ ਉਸ ਦਾ ਅਤੀਤ ਇੱਕ ਫਿਲਮ ਵਾਂਗ ਘੁੰਮਣ ਲੱਗਾ ਸੀ। ਜਦੋਂ ਉਹ 3 ਸਾਲ ਦੀ ਮਾਸੂਮ ਬੱਚੀ ਸੀ ਤਾਂ ਉਸ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਗਿਆ ਸੀ। ਸਾਰੇ ਰਿਸ਼ਤੇਦਾਰਾਂ ਨੇ ਕਿਨਾਰਾ ਕਰ ਲਿਆ ਸੀ। ਕਿਸੇ ਨੇ ਵੀ ਉਸ ਨੂੰ ਆਸਰਾ ਨਹੀਂ ਸੀ ਦਿੱਤਾ। ਮਾਂ ਅਨਪੜ੍ਹ ਸੀ ਤੇ ਕਮਾਈ ਦਾ ਕੋਈ ਸਾਧਨ ਨਹੀਂ ਸੀ, ਪਰ ਮਾਂ ਨੇ ਵੀ ਕਮਰ ਕੱਸ ਲਈ ਸੀ। ਉਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਤੇ ਆਪਣੀ ਧੀ ਦਾ ਪੇਟ ਪਾਲਣ ਲੱਗੀ ਸੀ।
ਇਸੇ ਕਰਕੇ ਮਨਦੀਪ ਕੌਰ ਦੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਦੇ ਦਿਨ ਤੰਗੀ ਤੁਰਸ਼ੀ ਵਿੱਚ ਹੀ ਗੁਜ਼ਰੇ ਸੀ। ਤੰਗੀ ਤੁਰਸ਼ੀ ਦੇ ਬਾਵਜੂਦ ਮਾਂ ਨੇ ਮਨਦੀਪ ਦੀ ਪੜ੍ਹਾਈ ਲਿਖਾਈ ਵੱਲ ਖਾਸ ਧਿਆਨ ਦਿੱਤਾ ਸੀ। ਮਨਦੀਪ ਨੇ ਵੀ ਆਪਣੀ ਵਿਧਵਾ ਬੇਸਹਾਰਾ ਮਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਪੂਰੀ ਲਗਨ ਤੇ ਮਿਹਨਤ ਨਾਲ ਪਹਿਲੀ ਸ਼੍ਰੇਣੀ ਵਿੱਚ 10ਵੀਂ ਪਾਸ ਕੀਤੀ ਸੀ ਤੇ ਇਸ ਤਰ੍ਹਾਂ ਆਪਣੀ ਤੇਜ਼ ਬੁੱਧੀ ਦਾ ਪ੍ਰਮਾਣ ਦਿੱਤਾ ਸੀ। 10ਵੀਂ ਕਰਦੇ ਹੀ ਮਨਦੀਪ ਨੂੰ ਇੱਕ ਸਰਕਾਰੀ ਦਫ਼ਤਰ ਵਿੱਚ ਕਲਰਕ ਦੀ ਨੌਕਰੀ ਮਿਲ ਗਈ ਸੀ। ਇਸ ਕਰਕੇ ਜਲਦੀ ਹੀ ਉਹਨਾਂ ਦੇ ਘਰ ਦੀ ਤੰਗੀ ਤੁਰਸ਼ੀ ਖੁਸ਼ਹਾਲੀ ਵਿੱਚ ਬਦਲਣ ਲੱਗੀ ਸੀ। ਮਨਦੀਪ ਇੱਕ ਸਾਂਵਲੇ ਰੰਗ ਦੀ ਸੁਸ਼ੀਲ ਕੁੜੀ ਸੀ। ਉਸ ਦੀ ਨੌਕਰੀ ਲੱਗਣ ਦੇ ਬਾਅਦ ਜਦੋਂ ਉਹਨਾਂ ਦੇ ਘਰ ਵਿੱਚ ਖੁਸ਼ਹਾਲੀ ਆਉਣ ਲੱਗੀ ਸੀ ਤਾਂ ਲੋਕਾਂ ਦਾ ਧਿਆਨ ਉਹਨਾਂ ਵੱਲ ਜਾਣ ਲੱਗਾ ਸੀ। ਦੇਖਦੇ ਹੀ ਦੇਖਦੇ ਉਸ ਲਈ ਰਿਸ਼ਤੇ ਆਉਣ ਲੱਗੇ ਸੀ। ਪਰ ਮੁਸੀਬਤ ਇਹ ਸੀ ਕਿ ਇੰਨੇ ਰਿਸ਼ਤੇ ਆਉਣ ਦੇ ਬਾਵਜੂਦ ਕਿਤੇ ਰਿਸ਼ਤਾ ਤੈਅ ਨਹੀਂ ਸੀ ਹੋ ਰਿਹਾ। ਜ਼ਿਆਦਾਤਰ ਮੁੰਡਿਆਂ ਨੂੰ ਜਾਂ ਉਸਦੇ ਰਿਸ਼ਤੇਦਾਰਾਂ ਨੂੰ ਮਨਦੀਪ ਦੀ ਨੌਕਰੀ ਤੇ ਇਤਰਾਜ਼ ਸੀ। ਉਹ ਇਹ ਭੁੱਲ ਜਾਂਦੇ ਕਿ ਮਨਦੀਪ ਦੇ ਘਰ ਦੀ ਖੁਸ਼ਹਾਲੀ ਦਾ ਰਾਜ਼ ਉਸ ਦੀ ਨੌਕਰੀ ਵਿੱਚ ਹੀ ਤਾਂ ਛਿਪਿਆ ਹੈ। ਉਸ ਦੀ ਇੱਕ ਖਾਸ ਸ਼ਰਤ ਇਹ ਹੁੰਦੀ ਕਿ ਵਿਆਹ ਤੋਂ ਬਾਅਦ ਨੌਕਰੀ ਛੱਡਣੀ ਪਵੇਗੀ। ਪਰ ਮਨਦੀਪ ਕਿਸੇ ਵੀ ਕੀਮਤ ਤੇ ਲੱਗੀ ਲਗਾਈ ਆਪਣੀ ਸਰਕਾਰੀ ਨੌਕਰੀ ਨਹੀਂ ਛੱਡਣਾ ਚਾਹੁੰਦੀ ਸੀ। ਮਨਦੀਪ ਦੇ ਪਿਤਾ ਦੀ ਬੇਵਕਤੀ ਮੌਤ ਨਾਲ ਉਹ ਬਹੁਤ ਵੱਡਾ ਸਬਕ ਸਿੱਖ ਚੁੱਕੀ ਸੀ। ਤੰਗੀਆਂ ਤੁਰਸ਼ੀਆਂ ਨੇ ਉਸ ਦੀ ਮਾਂ ਨੂੰ ਘੱਟ ਪਰੇਸ਼ਾਨ ਨਹੀਂ ਸੀ ਕੀਤਾ। ਰੁੱਖੀ ਸੁੱਖੀ ਵਿੱਚ ਹੀ ਬਚਪਨ ਤੋਂ ਜਵਾਨੀ ਤੱਕ ਦੇ ਦਿਨ ਬੀਤੇ ਸਨ। ਇਸ ਕਰਕੇ ਉਹ ਨੌਕਰੀ ਛੱਡ ਕੇ ਕਿਸੇ ਕਿਸਮ ਦਾ ਖਤਰਾ ਮੁੱਲ ਨਹੀਂ ਸੀ ਲੈਣਾ ਚਾਹੁੰਦੀ। ਮਨਦੀਪ ਦਾ ਖਿਆਲ ਸੀ ਕਿ ਜੇਕਰ ਵਿਆਹ ਤੋਂ ਬਾਅਦ ਕੋਈ ਹਾਦਸਾ ਹੋ ਗਿਆ ਜਾਂ ਉਸਦੇ ਪਤੀ ਨੂੰ ਕੁਝ ਹੋ ਗਿਆ ਤਾਂ ਉਸਦੀ ਨੌਕਰੀ ਬਹੁਤ ਵੱਡੇ ਸਹਾਰੇ ਦੇ ਰੂਪ ਵਿੱਚ ਕੰਮ ਆ ਸਕਦੀ ਹੈ। ਵੈਸੇ ਵੀ ਪਤੀ ਪਤਨੀ ਦੋਨਾਂ ਦੁਆਰਾ ਕੰਮ ਕਰਨ ਨਾਲ ਘਰ ਦੀ ਆਰਥਿਕ ਸਥਿਤੀ ਬਹੁਤ ਚੰਗੀ ਹੋ ਸਕਦੀ ਸੀ। ਜ਼ਿੰਦਗੀ ਮਜ਼ੇ ਨਾਲ ਗੁਜ਼ਰ ਸਕਦੀ ਸੀ। ਦੇਖਦੇ ਹੀ ਦੇਖਦੇ 4-5 ਸਾਲ ਗੁਜ਼ਰ ਗਏ ਸਨ ਤੇ ਮਨਦੀਪ ਦੇ ਵਿਆਹ ਦੀ ਗੱਲ ਕਿਤੇ ਪੱਕੀ ਨਹੀਂ ਸੀ ਹੋ ਸਕੀ। ਉਸ ਦੀ ਉਮਰ ਵੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਇਸ ਕਰਕੇ ਵਿਆਹ ਦੀ ਗੱਲ ਨੂੰ ਲੈ ਕੇ ਦੋਨੇ ਮਾਵਾਂ ਧੀਆਂ ਪਰੇਸ਼ਾਨ ਰਹਿਣ ਲੱਗੀਆਂ ਸੀ। ਇੱਕ ਦਿਨ ਗੁਆਂਢ ਵਿੱਚੋਂ ਇੱਕ ਭਾਈ ਸਾਹਿਬ ਆਏ ਹੋਏ ਸਨ। ਉਹ ਉਸੇ ਸ਼ਹਿਰ ਦੇ ਦੂਜੇ ਮੁਹੱਲੇ ਦੇ ਰਣਜੀਤ ਦਾ ਰਿਸ਼ਤਾ ਮਨਦੀਪ ਦੇ ਲਈ ਲਿਆਏ ਸੀ।
ਉਸ ਦੇ ਨਾਲ ਇੱਕ ਔਰਤ ਵੀ ਸੀ ਜੋ ਖੁਦ ਨੂੰ ਰਣਜੀਤ ਦੀ ਭਾਬੀ ਦੱਸ ਰਹੀ ਸੀ। ਰਣਜੀਤ ਇੱਕ ਛੋਟੇ ਜਿਹੇ ਵਿਭਾਗ ਵਿੱਚ ਲੇਖਾਕਾਰ ਸੀ ਤੇ ਖਾਂਦੇ ਪੀਂਦੇ ਘਰ ਦਾ ਸੀ। ਮਨਦੀਪ ਦੀ ਨੌਕਰੀ ਤੇ ਉਸ ਨੂੰ ਕੋਈ ਇਤਰਾਜ਼ ਨਹੀਂ ਸੀ। ਮੁਹੱਲੇ ਵਾਲਿਆਂ ਨੇ, ਆਂਢੀਆਂ ਗੁਆਂਢੀਆਂ ਨੇ ਮਨਦੀਪ ਦੀ ਮਾਂ ਤੇ ਦਬਾਅ ਪਾਇਆ ਕਿ ਇਸ ਰਿਸ਼ਤੇ ਨੂੰ ਹੱਥੋਂ ਨਾ ਜਾਣ ਦੇਵੇ, ਕਿਉਂਕਿ ਰਿਸ਼ਤਾ ਬਹੁਤ ਚੰਗਾ। ਵੈਸੇ ਵੀ ਕੁੜੀਆਂ ਦੇ ਲਈ ਚੰਗੇ ਰਿਸ਼ਤੇ ਮੁਸ਼ਕਲ ਨਾਲ ਹੀ ਆਉਂਦੇ ਹਨ। ਫਿਰ ਇਹ ਰਿਸ਼ਤਾ ਤਾਂ ਬਹੁਤ ਹੀ ਭਲਾ ਇਨਸਾਨ ਲੈ ਕੇ ਆਇਆ ਸੀ। ਮਨਦੀਪ ਦੀ ਮਾਂ ਨੇ ਆਂਢੀਆਂ ਗੁਆਂਢੀਆਂ ਦੇ ਬਜ਼ੁਰਗਾਂ ਦੀ ਸਲਾਹ ਮੰਨ ਕੇ ਮਨਦੀਪ ਦੇ ਲਈ ਰਣਜੀਤ ਦੇ ਰਿਸ਼ਤੇ ਦੀ ਹਾਮੀ ਭਰ ਦਿੱਤੀ ਸੀ। ਮਨਦੀਪ ਆਪਣੇ ਵਿਆਹ ਦੀ ਖਬਰ ਸੁਣ ਕੇ ਮਨ ਹੀ ਮਨ ਬਹੁਤ ਖੁਸ਼ ਹੋਈ ਸੀ। ਉਹ ਦਿਨ ਰਾਤ ਆਪਣੇ ਸੁਖੀ ਗ੍ਰਹਿਸਥ ਜੀਵਨ ਦੀ ਕਲਪਨਾ ਕਰਦੀ ਰਹਿੰਦੀ ਸੀ ਤੇ ਇੱਕ ਦਿਨ ਉਹ ਸਮਾਂ ਵੀ ਆ ਗਿਆ ਜਦੋਂ ਮਨਦੀਪ ਦਾ ਰਣਜੀਤ ਨਾਲ ਵਿਆਹ ਹੋ ਗਿਆ ਤੇ ਉਹ ਪੇਕਿਆਂ ਤੋਂ ਵਿਦਾ ਹੋ ਗਈ। ਪਰ ਸਹੁਰੇ ਪਹੁੰਚਦੇ ਹੀ ਇਸ ਗੱਲ ਨੇ ਉਸਦੇ ਹੋਸ਼ ਉਡਾ ਦਿੱਤੇ ਕਿ ਜੋ ਔਰਤ ਖੁਦ ਨੂੰ ਰਣਜੀਤ ਦੀ ਭਾਬੀ ਦੱਸ ਰਹੀ ਸੀ, ਉਹ ਅਸਲ ਵਿੱਚ ਰਣਜੀਤ ਦੀ ਪਹਿਲੀ ਪਤਨੀ ਸੀ। ਅਸਲੀਅਤ ਸਾਹਮਣੇ ਆਉਂਦੇ ਹੀ ਮਨਦੀਪ ਦਾ ਸਿਰ ਚਕਰਾਉਣ ਲੱਗਾ। ਉਸ ਨੂੰ ਲੱਗਿਆ ਉਸ ਦੇ ਨਾਲ ਬਹੁਤ ਵੱਡਾ ਧੋਖਾ ਹੋਇਆ ਤੇ ਉਸ ਨੂੰ ਫਸਾਇਆ ਗਿਆ ਹੈ। ਵਿਚੋਲੇ ਨੇ ਉਸ ਦੇ ਨਾਲ ਬਹੁਤ ਵੱਡਾ ਵਿਸ਼ਵਾਸਘਾਤ ਕੀਤਾ ਸੀ। ਉਹ ਮਨ ਹੀ ਮਨ ਤੜਫਦੀ ਰਹੀ, ਪਰ ਜਲਦੀ ਹੀ ਰਣਜੀਤ ਨੇ ਮਨਦੀਪ ਦੇ ਸਾਹਮਣੇ ਸਾਰੀ ਸਥਿਤੀ ਸਪਸ਼ਟ ਕਰ ਦਿੱਤੀ। ਮਨਦੀਪ, ਦਰਅਸਲ ਗੱਲ ਇਹ ਸੀ ਕਿ ਵਿਆਹ ਦੇ 7 ਸਾਲ ਬਾਅਦ ਵੀ ਜਦੋਂ ਹਰਜੀਤ ਮੈਨੂੰ ਕੋਈ ਔਲਾਦ ਨਹੀਂ ਦੇ ਸਕੀ ਤਾਂ ਮੈਂ ਔਲਾਦ ਦੇ ਲਈ ਤਰਸਣ ਲੱਗਾ। ਅਸੀਂ ਦੋਨੋਂ ਪਤੀ ਪਤਨੀ ਨੇ ਕਿਹੜੇ-ਕਿਹੜੇ ਡਾਕਟਰ ਤੋਂ ਇਲਾਜ ਨਹੀਂ ਕਰਵਾਇਆ, ਕਿਹੜੀਆਂ-ਕਿਹੜੀਆਂ ਕੋਸ਼ਿਸ਼ਾਂ ਨਹੀਂ ਕੀਤੀਆਂ, ਪਰ ਨਤੀਜਾ ਕੁਝ ਵੀ ਨਹੀਂ ਨਿਕਲਿਆ। ਆਖਿਰ ਹਰਜੀਤ ਮੇਰੇ ਤੇ ਜ਼ੋਰ ਪਾਉਣ ਲੱਗੀ ਕਿ ਮੈਂ ਦੂਜਾ ਵਿਆਹ ਕਰ ਲਵਾਂ। ਔਲਾਦ ਤੇ ਮੇਰੀ ਖੁਸ਼ੀ ਦੀ ਖਾਤਰ ਉਸਨੇ ਘਰ ਵਿੱਚ ਸੌਂਕਣ ਲਿਆਉਣਾ ਮਨਜ਼ੂਰ ਕਰ ਲਿਆ। ਬਹੁਤ ਹੀ ਮਨ ਮਾਰ ਕੇ ਮੈਨੂੰ ਸੰਤਾਨ ਸੁੱਖ ਦੀ ਖਾਤਰ ਦੂਜੇ ਵਿਆਹ ਦਾ ਫੈਸਲਾ ਲੈਣਾ ਪਿਆ। ਮੈਂ ਆਪਣੀ ਤਨਖਾਹ ਨਾਲ ਦੋ ਪਤਨੀਆਂ ਦਾ ਬੋਝ ਚੱਕਣ ਦੇ ਕਾਬਿਲ ਨਹੀਂ ਸੀ। ਇਸ ਕਰਕੇ ਦੂਸਰੀ ਪਤਨੀ ਦੀ ਚੋਣ ਕਰਦੇ ਸਮੇਂ ਮੈਂ ਇਸ ਗੱਲ ਤੇ ਜ਼ੋਰ ਦੇ ਰਿਹਾ ਸੀ ਕਿ ਜੇਕਰ ਉਹ ਨੌਕਰੀ ਵਾਲੀ ਹੋਵੇ ਤਾਂ ਗੱਲ ਬਣ ਸਕਦੀ ਹੈ। ਜਦੋਂ ਸਾਨੂੰ ਵਿਚੋਲੇ ਦੇ ਜ਼ਰੀਏ ਤੇਰੇ ਬਾਰੇ ਪਤਾ ਲੱਗਾ ਤਾਂ ਗੱਲ ਨੂੰ ਸਿਰੇ ਲਾਉਣ ਲਈ ਸਾਨੂੰ ਸੱਚਾਈ ਨੂੰ ਲੁਕਾਉਣਾ ਪਿਆ ਕਿ ਮੈਂ ਪਹਿਲਾਂ ਹੀ ਵਿਆਹਿਆ ਹਾਂ। ਮੈਂ ਝੂਠ ਨਹੀਂ ਬੋਲਦਾ। ਮੈਂ ਸੰਤਾਨ ਸੁੱਖ ਦੀ ਪ੍ਰਾਪਤੀ ਦੀ ਇੱਛਾ ਵਿੱਚ ਇੰਨਾ ਅੰਨ੍ਹਾ ਹੋ ਚੁੱਕਿਆ ਸੀ ਕਿ ਮੈਨੂੰ ਤੁਹਾਡੇ ਕੋਲੋਂ ਆਪਣੇ ਵਿਆਹੇ ਹੋਣ ਦੀ ਸੱਚਾਈ ਨੂੰ ਲੁਕਾਉਣ ਵਿੱਚ ਵੀ ਭੋਰਾ ਸੰਕੋਚ ਨਹੀਂ ਹੋਇਆ।
ਮੈਂ ਹੁਣ ਮਹਿਸੂਸ ਕਰ ਰਿਹਾ ਕਿ ਇਹ ਚੰਗਾ ਨਹੀਂ ਹੋਇਆ। ਸੱਚਾਈ ਤੈਨੂੰ ਪਹਿਲਾਂ ਹੀ ਦੱਸ ਦੇਣੀ ਚਾਹੀਦੀ ਸੀ, ਪਰ ਹੁਣ ਜੋ ਹੋ ਗਿਆ ਸੋ ਹੋ ਗਿਆ। ਵੈਸੇ ਦੇਖਿਆ ਜਾਵੇ ਤਾਂ ਇੱਕ ਤਰ੍ਹਾਂ ਨਾਲ ਮੈਂ ਤੇਰਾ ਗੁਨਾਹਗਾਰ ਹੋਇਆ। ਮਨਦੀਪ, ਮੇਰੇ ਇਸ ਗੁਨਾਹ ਨੂੰ ਬਖਸ਼ ਦੇ, ਮੇਰੀ ਮਿੰਨਤ ਆ। ਮਨਦੀਪ ਨੇ ਬਹੁਤ ਸੋਚ ਵਿਚਾਰ ਤੋਂ ਬਾਅਦ ਸਥਿਤੀ ਨਾਲ ਸਮਝੌਤਾ ਕਰਨਾ ਹੀ ਠੀਕ ਸਮਝਿਆ ਸੀ ਤੇ ਉਹ ਆਪਣੀ ਗ੍ਰਹਿਸਤੀ ਦੇ ਪ੍ਰਤੀ ਸਮਰਪਿਤ ਹੁੰਦੀ ਚਲੀ ਗਈ। ਮਨਦੀਪ ਦੇ ਵਿਆਹ ਤੋਂ ਬਾਅਦ 1.5 ਸਾਲ ਦਾ ਸਮਾਂ ਗੁਜ਼ਰ ਗਿਆ ਸੀ, ਪਰ ਉਸ ਦੀ ਵੀ ਮਾਂ ਬਣਨ ਦੇ ਕੋਈ ਅਸਾਰ ਨਜ਼ਰ ਨਹੀਂ ਸਨ ਆ ਰਹੇ। ਉਸ ਦੇ ਉਲਟ ਹਰਜੀਤ ਵਿੱਚ ਮਾਂ ਬਣਨ ਦੇ ਲੱਛਣ ਦਿਖਾਈ ਦੇ ਰਹੇ ਸੀ। ਡਾਕਟਰੀ ਪ੍ਰੀਖਣ ਤੋਂ ਬਾਅਦ ਇਹ ਗੱਲ ਨਿਸ਼ਚਿਤ ਹੋ ਗਈ ਕਿ ਹਰਜੀਤ ਸੱਚਮੁੱਚ ਮਾਂ ਬਣਨ ਵਾਲੀ ਹੈ। ਇਸੇ ਤਰ੍ਹਾਂ ਹਰਜੀਤ ਦੇ ਦਿਨ ਪੂਰੇ ਹੁੰਦੇ ਗਏ। 9 ਮਹੀਨਿਆਂ ਬਾਅਦ ਉਸ ਨੂੰ ਪ੍ਰਸੂਤੀ ਪੀੜਾਂ ਸ਼ੁਰੂ ਹੋ ਗਈਆਂ, ਪਰ ਬੱਚਾ ਪੈਦਾ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਆਖਰ ਆਪਰੇਸ਼ਨ ਦੁਆਰਾ ਹਰਜੀਤ ਦੇ ਪੁੱਤਰ ਦਾ ਜਨਮ ਹੋਇਆ, ਪਰ ਹਰਜੀਤ ਦੀ ਹਾਲਤ ਬਹੁਤ ਹੀ ਨਾਜ਼ੁਕ ਹੋ ਗਈ। ਡਾਕਟਰਾਂ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਉਹ ਬਚ ਨਹੀਂ ਸਕੀ। ਹਰਜੀਤ ਦੀ ਬੇਵਕਤੀ ਮੌਤ ਨਾਲ ਉਸ ਦੇ ਬੇਟੇ ਸਹਿਜ ਦੇ ਪਾਲਣ ਪੋਸ਼ਣ ਦੀ ਪੂਰੀ ਜ਼ਿੰਮੇਵਾਰੀ ਮਨਦੀਪ ਤੇ ਆ ਪਈ। ਆਪਣੀ ਕੁੱਖ ਤੋਂ ਬੱਚਾ ਜਣੇ ਬਗੈਰ ਹੀ ਮਮਤਾ ਦਾ ਬੋਝ ਢੋਣ ਦੇ ਲਈ ਮਨਦੀਪ ਨੂੰ ਮਜਬੂਰ ਹੋਣਾ ਪਿਆ। ਉਸਨੇ ਉਸ ਜ਼ਿੰਮੇਵਾਰੀ ਤੋਂ ਦੂਰ ਭੱਜਣਾ ਠੀਕ ਨਹੀਂ ਸਮਝਿਆ। ਆਖਰ ਸਹਿਜ ਉਸਦੇ ਪਤੀ ਦੀ ਹੀ ਔਲਾਦ ਸੀ। ਰਣਜੀਤ ਇਸ ਗੱਲ ਦਾ ਹਮੇਸ਼ਾ ਖਿਆਲ ਰੱਖਿਆ ਕਰਦਾ ਸੀ ਕਿ ਉਸ ਦੇ ਵਿਹਾਰ ਨਾਲ ਮਨਦੀਪ ਨੂੰ ਕਿਸੇ ਕਿਸਮ ਦਾ ਦੁੱਖ ਜਾਂ ਤਕਲੀਫ ਨਾ ਪਹੁੰਚੇ। ਉਹ ਹਮੇਸ਼ਾ ਖੁਸ਼ ਰਹੇ। ਸਹਿਜ ਨੂੰ ਉਹ ਮਾਂ ਦਾ ਪਿਆਰ ਦਿੰਦੀ ਰਹੀ ਤੇ ਉਸ ਨੂੰ ਕਿਸੇ ਕਿਸਮ ਦੀ ਕਮੀ ਨਾ ਮਹਿਸੂਸ ਹੋਣ ਦੇਵੇ। ਮਨਦੀਪ ਵੀ ਸਹਿਜ ਨੂੰ ਇੱਕ ਸਕੇ ਪੁੱਤਰ ਵਾਂਗ ਚਾਹੁੰਦੀ ਸੀ। ਉਹ ਸਹਿਜ ਉੱਪਰ ਪੂਰਾ ਪਿਆਰ ਡੋਲ੍ਹ ਦਿੰਦੀ ਤੇ ਸਹਿਜ ਵੀ ਮੰਮੀ ਮੰਮੀ ਕਰਦਾ ਹੋਇਆ ਉਸਦੇ ਅੱਗੇ ਪਿੱਛੇ ਭੱਜਦਾ ਰਹਿੰਦਾ। ਹੁਣ ਸਹਿਜ 5 ਸਾਲ ਦਾ ਹੋ ਗਿਆ ਸੀ ਤੇ ਸਕੂਲ ਜਾਣ ਲੱਗਿਆ ਸੀ। ਮਾਂ-ਬਾਪ ਪੁੱਤਰ ਦੇ ਸੁਨਹਿਰੀ ਭਵਿੱਖ ਨੂੰ ਲੈ ਕੇ ਸੁਪਨੇ ਬੁਣਨ ਲੱਗੇ ਸੀ। ਇਸੇ ਦੌਰਾਨ ਇੱਕ ਹਾਦਸੇ ਨੇ ਮਨਦੀਪ ਨੂੰ ਅੰਦਰੋਂ ਤੋੜ ਕੇ ਰੱਖ ਦਿੱਤਾ। ਉਹ ਮੱਸਿਆਂ ਦਾ ਦਿਨ ਸੀ। ਰਣਜੀਤ ਆਪਣੇ ਕੁਝ ਕੁ ਦੋਸਤਾਂ ਦੇ ਜ਼ਿਆਦਾ ਜ਼ੋਰ ਪਾਉਣ ਤੇ ਉਹਨਾਂ ਦੇ ਨਾਲ ਨਦੀ ਵਿੱਚ ਇਸ਼ਨਾਨ ਕਰਨ ਚਲਿਆ ਗਿਆ ਸੀ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ ਤੇ ਉਹ ਡੁੱਬਣ ਕਾਰਨ ਆਪਣੀ ਜਾਨ ਤੋਂ ਹੱਥ ਧੋ ਬੈਠਾ। ਰਣਜੀਤ ਦੀ ਬੇਵਕਤੀ ਮੌਤ ਨਾਲ ਮਨਦੀਪ ਦੇ ਦੁੱਖਾਂ ਦਾ ਪਹਾੜ ਟੁੱਟ ਪਿਆ, ਪਰ ਉਸਨੇ ਹਿੰਮਤ ਦਾ ਸਾਥ ਨਾ ਛੱਡਿਆ।
ਉਸਨੇ ਆਪਣੇ ਮਨ ਵਿੱਚ ਇੱਕ ਗੰਢ ਬੰਨ੍ਹ ਲਈ ਸੀ, ਹੁਣ ਮੈਨੂੰ ਇਕੱਲੀ ਨੂੰ ਹੀ ਜ਼ਿੰਦਗੀ ਦਾ ਇਹ ਮਾਰੂਥਲੀ ਸਫ਼ਰ ਤੈਅ ਕਰਨਾ ਪੈਣਾ ਹੈ। ਹੁਣ ਕਿਸੇ ਹੋਰ ਮਰਦ ਦੇ ਸਾਥ ਦੀ ਇੱਛਾ ਨਾ ਕਰਦੇ ਹੋਏ ਮੈਨੂੰ ਇਕੱਲੀ ਹੀ ਵਕਤ ਦੇ ਥਪੇੜਿਆਂ ਨਾਲ ਲੜਨਾ ਪੈਣਾ। ਪਹਿਲਾ ਹੀ ਪਤੀ ਜ਼ਿੰਦਗੀ ਦੀ ਬੇੜੀ ਪਾਰ ਨਹੀਂ ਲਾ ਸਕਿਆ ਤਾਂ ਦੂਜਾ ਕੀ ਪਾਰ ਲਾਵੇਗਾ? ਨਹੀਂ, ਮੈਂ ਦੂਜੇ ਪਤੀ ਬਾਰੇ ਸੋਚ ਵੀ ਨਹੀਂ ਸੀ ਸਕਦੀ। ਫਿਰ ਰਣਜੀਤ ਦੀ ਇੱਕ ਨਿਸ਼ਾਨੀ ਸਹਿਜ ਦੇ ਰੂਪ ਵਿੱਚ ਹੈ ਉਸਦੇ ਕੋਲ। ਇਸ ਦਾ ਕੀ ਹੋਵੇਗਾ? ਇਸ ਨੂੰ ਕੌਣ ਅਪਣਾਵੇਗਾ? ਇਹ ਯਤੀਮ ਬੱਚੇ ਵਾਂਗ ਦਰ-ਦਰ ਭਟਕਦਾ ਫਿਰੂਗਾ। ਇਸ ਦਾ ਭਵਿੱਖ ਹਨੇਰੇ ਵਿੱਚ ਚਲਾ ਜਾਵੇਗਾ। ਮੇਰੇ ਤੋਂ ਬਿਨਾਂ ਇਸ ਦਾ ਭਾਰ ਢੋਣ ਵਾਲਾ ਵੀ ਤਾਂ ਕੋਈ ਨਹੀਂ ਆ। ਇਸ ਦੇ ਨਾਨਾ ਨਾਨੀ, ਮਾਮਾ ਮਾਮੀ ਕੋਈ ਵੀ ਦਿਲ ਖੋਲ੍ਹ ਕੇ ਇੰਨਾ ਨਹੀਂ ਸੀ ਕਹਿ ਸਕਿਆ ਕਿ ਸਹਿਜ ਦਾ ਬੋਝ ਅਸੀਂ ਝੱਲਾਂਗੇ। ਸਭ ਸੁੱਖਾਂ ਦੇ ਸਾਥੀ ਹੁੰਦੇ ਆ। ਮੈਂ ਸਹਿਜ ਨੂੰ ਲਵਾਰਸ ਨਹੀਂ ਬਣਨ ਦੇਣਾ। ਮੈਂ ਵੀ ਤਾਂ ਇਸ ਦੀ ਕੁਝ ਲੱਗਦੀ ਹਾਂ, ਭਾਵੇਂ ਸੁਤੇਲੀ ਹੀ ਸਹੀ, ਪਰ ਮਾਂ ਤਾਂ ਹਾਂ ਇਸ ਦੀ। ਜਦੋਂ ਇਹ ਮੈਨੂੰ ਪਿਆਰ ਨਾਲ ਮੰਮੀ ਕਹਿ ਕੇ ਬੁਲਾਉਂਦਾ ਤਾਂ ਮੇਰੇ ਦਿਲ ਵਿੱਚ ਕਿਵੇਂ ਮਮਤਾ ਜਾਗ ਪੈਂਦੀ ਆ। ਨਹੀਂ ਨਹੀਂ, ਸਹਿਜ ਨੂੰ ਮੇਰੀ ਸਖਤ ਲੋੜ ਆ। ਮੈਂ ਸਹਿਜ ਨੂੰ ਆਪਣੇ ਤੋਂ ਅਲੱਗ ਨਹੀਂ ਕਰ ਸਕਦੀ। ਮੇਰੀ ਤਾਂ ਕੋਈ ਸੰਤਾਨ ਹੈ ਹੀ ਨਹੀਂ। ਮੈਂ ਇਸੇ ਨੂੰ ਦੇਖ ਕੇ ਆਪਣੀ ਪੂਰੀ ਜ਼ਿੰਦਗੀ ਗੁਜ਼ਾਰ ਲਵਾਂਗੀ। ਮੈਂ ਸਹਿਜ ਨੂੰ ਪੜ੍ਹਾ ਲਿਖਾ ਕੇ ਚੰਗਾ ਇਨਸਾਨ ਬਣਾਵਾਂਗੀ, ਇਸ ਦੀ ਜ਼ਿੰਦਗੀ ਨੂੰ ਸਵਾਰਾਂਗੀ। ਹੁਣ ਇਹੀ ਮੇਰੀ ਜ਼ਿੰਦਗੀ ਦਾ ਮਕਸਦ ਆ। ਤੇ ਮਨਦੀਪ ਨੇ ਸਹਿਜ ਦੀ ਖਾਤਰ ਆਪਣਾ ਸੁੱਖ ਚੈਨ ਵਾਰ ਦਿੱਤਾ ਤੇ ਆਪਣਾ ਆਪ ਵੀ ਤਿਆਗ ਦਿੱਤਾ। ਫਿਰ ਉਸ ਨੂੰ ਇੱਕ ਕਾਬਲ ਤੇ ਨੇਕ ਇਨਸਾਨ ਬਣਾ ਕੇ ਹੀ ਦਮ ਲਿਆ। ਸਹਿਜ ਪੜ੍ਹ ਲਿਖ ਕੇ ਇੰਜੀਨੀਅਰ ਬਣ ਗਿਆ। ਉਸ ਦਿਨ ਮਨਦੀਪ ਕਿੰਨੀ ਖੁਸ਼ ਸੀ ਜਦੋਂ ਸਹਿਜ ਨੇ ਆਪਣੀ ਪਹਿਲੀ ਤਨਖਾਹ ਲਿਆ ਕੇ ਉਸ ਦੇ ਹੱਥ ਤੇ ਰੱਖ ਦਿੱਤੀ ਸੀ। ਉਸ ਨੂੰ ਲੱਗਿਆ ਕਿ ਉਸ ਦਾ ਸੁਪਨਾ ਸਾਕਾਰ ਹੋ ਗਿਆ, ਉਸ ਦੀ ਕੁਰਬਾਨੀ ਰੰਗ ਲਿਆਈ। ਹੁਣ ਉਸ ਨੂੰ ਮੌਤ ਵੀ ਆ ਜਾਵੇ ਤਾਂ ਕੋਈ ਗਮ ਨਹੀਂ। ਫਿਰ ਸਹਿਜ ਦਾ ਵਿਆਹ ਹੋ ਗਿਆ। ਉਹ ਬੰਟੀ ਵਰਗੇ ਪਿਆਰੇ ਜਿਹੇ ਪੁੱਤਰ ਦਾ ਪਿਤਾ ਵੀ ਬਣ ਗਿਆ ਤੇ ਮਨਦੀਪ ਹੁਣ ਦਾਦੀ ਬਣ ਗਈ। ਹੁਣ ਮਨਦੀਪ ਬੰਟੀ ਦੇ ਨਾਲ ਖੁਦ ਵੀ ਖੇਡਣ ਲੱਗ ਜਾਂਦੀ ਸੀ। ਉਹ ਬੱਚੇ ਦੇ ਨਾਲ ਬੱਚਾ ਬਣ ਜਾਂਦੀ। ਉਸ ਨੂੰ ਬੰਟੀ ਦੇ ਨਾਲ ਖੇਡਣ ਵਿੱਚ ਬਹੁਤ ਆਨੰਦ ਆਉਂਦਾ। ਬੰਟੀ ਵੀ ਮਾਂ ਤੋਂ ਜ਼ਿਆਦਾ ਦਾਦੀ ਨੂੰ ਹੀ ਚਾਹੁੰਦਾ ਸੀ। ਇੱਕ ਦਿਨ ਦੀਵਾਲੀ ਦਾ ਦਿਨ ਸੀ। ਮਨਦੀਪ ਦਾ ਘਰ ਖੁਸ਼ੀਆਂ ਨਾਲ ਰੌਸ਼ਨ ਸੀ। ਕਾਫੀ ਰਿਸ਼ਤੇਦਾਰ ਤੇ ਮੁਹੱਲੇ ਵਾਲੇ ਵੀ ਇਕੱਠੇ ਹੋਏ ਸਨ। ਸਹਿਜ ਨੇ ਆਪਣੇ ਦੋਸਤਾਂ ਤੇ ਦਫ਼ਤਰ ਦੇ ਸਹਿਕਰਮੀਆਂ ਦੇ ਲਈ ਰਾਤ ਦੇ ਡਿਨਰ ਦਾ ਪ੍ਰਬੰਧ ਕੀਤਾ ਸੀ। ਉਸ ਦਿਨ ਮਨਦੀਪ ਵੀ ਬਹੁਤ ਖੁਸ਼ ਸੀ। ਘਰ ਵਿੱਚ ਚਹਿਲ-ਪਹਿਲ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਉਹਨਾਂ ਦੇ ਘਰ ਵਿੱਚ ਹੀ ਆ ਗਈਆਂ ਹੋਣ।
ਸਹਿਜ ਦੇ ਸਹੁਰੇ ਵੀ ਨਾਲ ਦੇ ਸ਼ਹਿਰ ਵਿੱਚ ਹੀ ਸੀ। ਦੀਵਾਲੀ ਤੋਂ ਅਗਲੇ ਦਿਨ ਉਹ ਸਹੁਰੇ ਵਾਲਿਆਂ ਦੇ ਵਿਸ਼ੇਸ਼ ਸੱਦੇ ਤੇ ਆਪਣੀ ਪਤਨੀ ਤੇ ਪੁੱਤਰ ਦੇ ਨਾਲ ਸਕੂਟਰ ਤੇ ਬੈਠ ਕੇ ਖੁਸ਼ੀ ਮਨਾਉਣ ਲਈ ਸਹੁਰੇ ਗਿਆ ਸੀ। ਸਹਿਜ ਤੇਜ਼ੀ ਨਾਲ ਰਸਤਾ ਤੈਅ ਕਰਦਾ ਹੋਇਆ ਅੱਗੇ ਵਧਦਾ ਜਾ ਰਿਹਾ ਸੀ ਕਿ ਇੱਕ ਟਰੱਕ ਵਾਲੇ ਨੇ ਗਾਂ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਆਪਣਾ ਸੰਤੁਲਨ ਗਵਾ ਦਿੱਤਾ। ਨਤੀਜੇ ਵਜੋਂ ਉਸਨੇ ਸਹਿਜ ਦੇ ਸਕੂਟਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਪਤੀ ਪਤਨੀ ਦੋਨੋਂ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਤੇ ਡਾਕਟਰਾਂ ਦੇ ਅਣਥੱਕ ਯਤਨਾਂ ਦੇ ਬਾਵਜੂਦ ਬਚ ਨਾ ਸਕੇ। ਪਰ ਇਸ ਜ਼ਬਰਦਸਤ ਦੁਰਘਟਨਾ ਵਿੱਚ ਛੋਟੇ ਬੰਟੀ ਦਾ ਵਾਲ ਵੀ ਵਿੰਗਾ ਨਹੀਂ ਸੀ ਹੋਇਆ। ਉਹ ਟੱਕਰ ਲੱਗਦੇ ਹੀ ਮਾਂ ਦੀ ਗੋਦ ਵਿੱਚੋਂ ਬੁੜਕ ਕੇ ਸਿੱਧਾ ਸੜਕ ਦੇ ਕਿਨਾਰੇ ਸੰਘਣੇ ਘਾਹ ਤੇ ਜਾ ਡਿੱਗਿਆ ਸੀ ਤੇ ਇਸ ਤਰ੍ਹਾਂ ਉਹ ਬਚ ਗਿਆ ਸੀ। ਸਮੇਂ ਦੇ ਥਪੇੜਿਆਂ ਨੇ ਮਨਦੀਪ ਨੂੰ ਅੰਦਰ ਹੀ ਅੰਦਰ ਤੋੜ ਦਿੱਤਾ ਸੀ। ਮੁਸ਼ਕਲ ਇਹ ਸੀ ਕਿ ਉਹ ਆਪਣੇ ਮਨ ਦਾ ਦਰਦ ਕਿਸੇ ਨੂੰ ਕਹਿ ਨਹੀਂ ਸੀ ਸਕਦੀ। ਉਸ ਨੂੰ ਪਤਾ ਸੀ ਕਿ ਲੋਕਾਂ ਦੀ ਝੂਠੀ ਹਮਦਰਦੀ ਨਾਲ ਦਿਲ ਦਾ ਬੋਝ ਹਲਕਾ ਨਹੀਂ ਹੋ ਸਕਦਾ। ਉਸ ਨੂੰ ਲੱਗਦਾ ਕਿ ਉਸ ਦਾ ਵਿਆਹ ਸਿਰਫ ਇੱਕ ਛਲ ਸੀ। ਗ੍ਰਹਿਸਥੀ ਜੀਵਨ ਦਾ ਕੋਈ ਵੀ ਤਾਂ ਸੁੱਖ ਉਸ ਨੂੰ ਨਹੀਂ ਸੀ ਮਿਲਿਆ। ਸ਼ਾਇਦ ਉਹ ਦੁੱਖ ਝੱਲਣ ਦੇ ਲਈ ਹੀ ਇਸ ਦੁਨੀਆ ਵਿੱਚ ਆਈ ਸੀ। ਰਣਜੀਤ ਤਾਂ ਉਸ ਦਾ ਪਤੀ ਸੀ, ਪਰ ਹਰਜੀਤ ਤਾਂ ਉਸ ਦੀ ਆਪਣੀ ਨਹੀਂ ਸੀ। ਉਹ ਤਾਂ ਇੱਕ ਧੋਖੇਬਾਜ਼ ਸੌਂਕਣ ਸੀ, ਜਿਸ ਦੇ ਛਲ ਨੇ ਉਸ ਨੂੰ ਰਣਜੀਤ ਦੇ ਮੱਥੇ ਮੜ੍ਹ ਦਿੱਤਾ ਸੀ। ਸਹਿਜ ਕਿਹੜਾ ਉਸ ਦਾ ਆਪਣਾ ਖੂਨ ਸੀ? ਫਿਰ ਵੀ ਉਸਨੇ ਆਪਣੇ ਸਕੇ ਪੁੱਤਰ ਵਾਂਗ ਪਾਲਿਆ, ਪੋਸਿਆ, ਵੱਡਾ ਕੀਤਾ, ਪੜ੍ਹਾਇਆ, ਲਿਖਾਇਆ, ਕਿਸੇ ਕਾਬਲ ਬਣਾਇਆ। ਮਨਦੀਪ ਸਹਿਜ ਦੇ ਪੁੱਤਰ ਦਾ ਵੀ ਬੋਝ ਢੋ ਰਹੀ ਸੀ। ਬੰਟੀ ਦਾ ਦਰਦ ਉਸ ਦਾ ਦਰਦ ਸੀ। ਬੰਟੀ ਦੀ ਖੁਸ਼ੀ ਉਸ ਦੀ ਖੁਸ਼ੀ ਸੀ। ਉਹ ਬੰਟੀ ਦੀ ਖਾਤਰ ਕੀ ਕੁਝ ਨਹੀਂ ਸੀ ਕਰ ਰਹੀ। ਮਨਦੀਪ ਬੰਟੀ ਨੂੰ ਝਿੜਕਦੀ, ਮਾਰਦੀ ਤਾਂ ਉਸਦੇ ਭਲੇ ਲਈ ਹੀ, ਤਾਂ ਕਿ ਉਹ ਆਪਣੇ ਬਾਪ ਵਰਗਾ ਇੱਕ ਚੰਗਾ ਇਨਸਾਨ ਬਣ ਸਕੇ। ਪਰ ਇਹ ਲੋਕ ਜ਼ਖਮਾਂ ਤੇ ਲੂਣ ਛਿੜਕਦੇ ਆ। ਮਾਸੂਮ ਬੰਟੀ ਦੇ ਦਿਲ ਦਿਮਾਗ ਵਿੱਚ ਇਹ ਗੱਲ ਭਰਦੇ ਹਨ ਕਿ ਮੈਂ ਉਸਦੀ ਸਕੀ ਦਾਦੀ ਨਹੀਂ। ਮੈਂ ਤਾਂ ਬੰਟੀ ਨੂੰ ਕਦੇ ਵੀ ਗੈਰ ਨਹੀਂ ਸਮਝਿਆ। ਨਹੀਂ ਨਹੀਂ, ਮੈਂ ਦੁਨੀਆ ਵਾਲਿਆਂ ਦੀ ਖਾਤਰ ਬੰਟੀ ਦਾ ਭਵਿੱਖ ਕਦੇ ਦਾਅ ਤੇ ਨਹੀਂ ਲਗਾਵਾਂਗੀ। ਮਨਦੀਪ ਨੇ ਯਾਦਾਂ ਦੇ ਹੰਝੂ ਪੂੰਝਦੇ ਹੋਏ ਸੋਚਿਆ, ਲੋਕ ਭਾਵੇਂ ਮੈਨੂੰ ਸੌਤੇਲੀ ਦਾਦੀ ਸਮਝਦੇ ਹਨ ਤਾਂ ਸਮਝੀ ਜਾਣ, ਆਖਰ ਮੈਂ ਉਸਦੀ ਸੌਤੇਲੀ ਦਾਦੀ ਹੀ ਤਾਂ ਹਾਂ। ਪਰ ਮੈਂ ਬੰਟੀ ਨੂੰ ਕਾਬਲ ਇਨਸਾਨ ਬਣਾ ਕੇ ਹੀ ਦਮ ਲਵਾਂਗੀ। ਜਦੋਂ ਬੰਟੀ ਸਮਝਦਾਰ ਹੋ ਜਾਵੇਗਾ, ਉਹ ਜ਼ਰੂਰ ਮੇਰੀ ਨੇਕ ਦਿਲੀ ਨੂੰ ਸਮਝਣ ਲੱਗ ਜਾਵੇਗਾ।
ਸਹਿਜ ਨੂੰ ਵੀ ਲੋਕਾਂ ਨੇ ਮੇਰੇ ਖਿਲਾਫ ਕਿਤੇ ਘੱਟ ਭੜਕਾਇਆ ਸੀ, ਪਰ ਸਹਿਜ ਨੂੰ ਮੇਰੇ ਵਿਹਾਰ ਤੇ ਕਦੇ ਵੀ ਸ਼ੰਕਾ ਨਹੀਂ ਸੀ ਹੋਈ ਕਿ ਮੈਂ ਉਸ ਦਾ ਬੁਰਾ ਚਾਹੁੰਦੀ ਹਾਂ। ਹੁਣ ਬੰਟੀ ਦਾ ਰੋਣਾ ਵੀ ਬੰਦ ਹੋ ਚੁੱਕਿਆ ਸੀ। ਉਸ ਦਾ ਗੁੱਸਾ ਵੀ ਠੰਡਾ ਪੈ ਚੁੱਕਿਆ ਸੀ। ਉਸਨੇ ਚੋਰ ਨਜ਼ਰਾਂ ਨਾਲ ਦਾਦੀ ਵੱਲ ਵੇਖਿਆ। ਦਾਦੀ ਦੀਆਂ ਲਾਲ-ਲਾਲ ਅੱਖਾਂ ਤੇ ਅੱਖਾਂ ਵਿੱਚ ਭਰੇ ਹੋਏ ਹੰਝੂ ਦੇਖ ਕੇ ਉਸ ਤੋਂ ਚੁੱਪ ਨਾ ਰਿਹਾ ਗਿਆ। ਉਹ ਕਹਿੰਦਾ, ਦਾਦੀ ਜੀ, ਗੁਆਂਢ ਵਾਲੀ ਚਾਚੀ ਚੰਗੀ ਨਹੀਂ ਆ, ਉਹ ਝੂਠ ਬੋਲਦੀ ਆ। ਤੁਸੀਂ ਮੇਰੀ ਸੌਤੇਲੀ ਨਹੀਂ, ਸਕੀ ਦਾਦੀ ਹੋ, ਨਹੀਂ ਤਾਂ ਤੁਸੀਂ ਮੇਰੇ ਲਈ ਰੋਵੋ ਨਾ। ਦਾਦੀ ਜੀ, ਮੈਨੂੰ ਪਤਾ ਕਿ ਤੁਹਾਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਆ। ਠੀਕ ਆ, ਪਹਿਲਾਂ ਤੁਸੀਂ ਖਾਣਾ ਤਾਂ ਖਾ ਲਓ, ਮੈਂ ਵੀ ਤੁਹਾਡੇ ਨਾਲ ਖਾਵਾਂਗਾ। ਬੰਟੀ ਦੀਆਂ ਭੋਲੀਆਂ ਗੱਲਾਂ ਨਾਲ ਮਨਦੀਪ ਵੀ ਹੱਸਣ ਲੱਗੀ ਤੇ ਕਹਿਣ ਲੱਗੀ, ਬੜਾ ਸ਼ਰੀਫ ਬਣਦਾ ਤੂੰ, ਐਂ ਕਿਉਂ ਨਹੀਂ ਕਹਿੰਦਾ ਕਿ ਮੈਨੂੰ ਨਹੀਂ ਤੈਨੂੰ ਭੁੱਖ ਲੱਗੀ ਆ। ਚੰਗਾ ਬਾਬਾ, ਮੈਨੂੰ ਭੁੱਖ ਲੱਗੀ ਆ, ਹੁਣ ਜਲਦੀ ਕਰੋ। ਠੀਕ ਆ, ਪਹਿਲਾਂ ਤੈਨੂੰ ਇਹ ਵਾਅਦਾ ਕਰਨਾ ਪੈਣਾ ਕਿ ਫਿਰ ਕਦੇ ਤੂੰ ਆਪਣੇ ਮੂੰਹੋਂ ਆਪਣੇ ਮੰਮੀ ਡੈਡੀ ਕੋਲ ਜਾਣ ਦੀ ਗੱਲ ਨਹੀਂ ਕਰੇਂਗਾ। ਮੈਂ ਵਾਅਦਾ ਕਰਦਾ ਹਾਂ। ਆ ਲਓ, ਮੈਂ ਕੰਨ ਵੀ ਫੜ ਲਏ, ਮੈਂ ਕਦੇ ਵੀ ਮੰਮੀ ਡੈਡੀ ਕੋਲ ਜਾਣ ਦੀ ਗੱਲ ਨਹੀਂ ਕਰੂੰਗਾ। ਹੁਣ ਤਾਂ ਖੁਸ਼ ਹੋ ਨਾ ਦਾਦੀ ਜੀ? ਮਨਦੀਪ ਕੌਰ ਦੇ ਦਿਲ ਵਿੱਚ ਵਹਿ ਰਹੀ ਪਿਆਰ ਦੀ ਨਦੀ ਵਿੱਚ ਜਿਵੇਂ ਹੜ੍ਹ ਆ ਗਿਆ ਸੀ। ਉਸਨੇ ਬੰਟੀ ਨੂੰ ਖਿੱਚ ਕੇ ਝੱਟ ਆਪਣੇ ਸੀਨੇ ਨਾਲ ਲਾ ਲਿਆ। ਹੁਣ ਉਹ ਮਹਿਸੂਸ ਕਰ ਰਹੀ ਸੀ ਕਿ ਇਹ ਲੋਕ ਮੇਰਾ ਦਰਦ ਸਮਝਣ ਭਾਵੇਂ ਨਾ ਸਮਝਣ, ਪਰ ਮੇਰਾ ਬੰਟੀ ਮੇਰਾ ਦਰਦ ਸਮਝਣ ਲੱਗਾ ਹੈ। ਸੋ ਉਮੀਦ ਕਰਦੀ ਹਾਂ ਇਹ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਆਪਣੇ ਵਿਚਾਰ comment ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਲਾਈਕ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਉਹ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।